ਆ ਸੁਣ ਲਵੋ ਆਮ ਆਦਮੀ ਪਾਰਟੀ ਵਾਲਾ ਦਿੱਲੀ ਵਾਲਾ ਭਈਆ ਕੀ ਕਹਿੰਦਾ ਸੁਣੋ ਤਾਂ ਪੁਜਾਰੀ ਗ੍ਰੰਥੀ ਸਨਮਾਨ ਯੋਜਨਾ ਪੁਜਾਰੀਆਂ ਕੋ ਔਰ ਗੁਰਦੁਆਰੇ ਮੇ ਗ੍ਰੰਥੀਆਂ ਕੋ ਹਰ ਮਹੀਨੇ ਸਨਮਾਨ ਰਾਸ਼ੀ ਦੇਣੇ ਦਾ ਪ੍ਰਵਧਾਨ ਹੈ ਗ੍ਰੰਥੀ ਸਿੰਘਾਂ ਨੂੰ ਤੇ ਮੰਦਰ ਦੇ ਪੁਜਾਰੀਆਂ ਨੂੰ ਪੈਸੇ ਦਿਆ ਕਰਨਗੇ ਆਮ ਆਦਮੀ ਪਾਰਟੀ ਵਾਲੇ ਉਹ ਵੀ 18-18000 ਰੁਪਈਆ ਪਰ ਮੰਥ ਪਰ ਦੇਣਗੇ ਕਿੱਥੋਂ ਜਿਹੜੇ ਜਿਸਮ ਫਰੋਸੀ ਦੇ ਧੰਦੇ ਸ਼ੁਰੂ ਕੀਤੇ ਨੇ ਕਹਿੰਦੇ ਉਹਦੇ ਵਿੱਚੋਂ ਅਸੀਂ ਇਹ ਪੈਸੇ ਦਿਆ ਕਰਾਂਗੇ ਇਹ ਕਹਿੰਦੇ ਜਿਸਮ ਫਰੋਸੀ ਦੇ ਧੰਦਿਆਂ ਚੋਂ ਪੈਸਾ ਇਕੱਠਾ ਹੋਇਆ ਅਸੀਂ ਘਰੇ ਨਹੀਂ ਲੈ ਕੇ ਜਾਣਾ ਆਮ ਆਦਮੀ ਪਾਰਟੀ ਵਾਲੇ ਕਹਿੰਦੇ ਉਹ ਪੈਸਾ ਅਸੀਂ ਮੰਦਰ ਦੇ ਪੁਜਾਰੀਆਂ ਨੂੰ ਜਾ ਗੁਰਦੁਆਰਿਆਂ ਦੇ ਗ੍ਰੰਥੀਆਂ ਨੂੰ ਦੇ ਦਿਆ ਕਰਨਾ ਜਿੰਨਾ ਵੀ ਪੈਸਾ ਜਸਮ ਫਰੋਸੀ ਦੇ ਧੰਦਿਆਂ ਤੋਂ ਇਕੱਠਾ ਹੁੰਦਾ ਕਿਉਂਕਿ ਜਸਮ ਫਰੋਸੀ ਦੇ ਧੰਦੇ ਹਰ ਇੱਕ ਸ਼ਹਿਰ ਦੇ ਵਿੱਚ ਇਹਨਾਂ ਨੇ ਸ਼ੁਰੂ ਕਰ ਦਿੱਤੇ ਨੇ ਪੰਜਾਬ ਵਿੱਚ ਜਿਹੜੇ ਪੰਜਾਬ ਵਿੱਚ ਰਹਿੰਦੇ ਨੇ ਉਹਨਾਂ ਨੂੰ ਤਾਂ ਚੰਗੀ ਤਰ੍ਹਾਂ ਨਾਲ ਪਤਾ ਜਿਹੜੇ ਵਿਦੇਸ਼ਾਂ 'ਚ বাসਦੇ ਨੇ ਪੰਜਾਬੀ ਨੂੰ ਸ਼ਾਇਦ ਉਹਨਾਂ ਨੂੰ ਨਾ ਪਤਾ ਹੋਵੇ ਅੱਜ ਤੱਕ ਕਦੇ ਕਿਸੇ ਪਾਰਟੀ ਕਿਸੇ ਸਰਕਾਰ ਨੇ ਐਸਾ ਨਹੀਂ ਕੀਤਾ ਇਹ ਪਹਿਲੀ ਵਾਰ ਹੋ ਰਹਾ ਹੈ ਹਰ ਸ਼ਹਿਰ ਦੇ ਵਿੱਚ ਇਹਨਾਂ ਨੇ ਆਹ ਘੱਟ ਕੱਪੜਿਆਂ ਵਾਲੀਆਂ ਜਿਹੜੀਆਂ ਕੁੜੀਆਂ ਤੁਸੀਂ ਦੇਖ ਰਹੇ ਹੋ ਟੀਵੀ ਦੀ ਸਕਰੀਨ ਤੇ ਇਹ ਹਰ ਸ਼ਹਿਰ ਦੇ ਵਿੱਚ ਖੜੀਆਂ ਕਰ ਦਤੀਆਂ ਇਹ ਹਾਲਾਤਾਂ ਦੇ ਵਿੱਚ ਕੁੜੀਆਂ ਖੜੀਆਂ ਹੁੰਦੀਆਂ ਨੇ ਜਿਹੜੇ ਹਾਲਾਤਾਂ ਦੀਆਂ ਤੁਸੀਂ ਫੋਟੋਆਂ ਦੇਖ ਰਹੇ ਹੋ ਇਸੇ ਤਰੀਕੇ ਦੇ ਨਾਲ ਉਹ ਖੜੀਆਂ ਹੁੰਦੀਆਂ ਨੇ ਸੜਕਾਂ ਤੇ ਨਸ਼ਾ ਖਵਾਇਆ ਜਾਂਦਾ ਤੇ ਨਸ਼ੇੜੀ ਬਣਾ ਕੇ ਕੁੜੀਆਂ ਮੂਰੇ ਪਾ ਕੇ ਇਹ ਪੈਸਾ ਬਣਾਉਂਦੇ ਨੇ ਆਮ ਆਦਮੀ ਪਾਰਟੀ ਵਾਲੇ ਕੰਜਰ ਕੰਜਰ ਨੇ ਆ ਪੱਗ ਵਾਲਾ ਇੱਕ ਬੈਠਾ ਹਰਾਮ ਦਾ ਪੁੱਤ ਕੰਜਰ ਪੱਗ 'ਚ ਸਿਰ ਬਸਾਇਆ ਕਿਵੇਂ ਚੌੜਾ ਹੋਇਆ ਬੈਠਾ ਚੌਰਾ ਇਸ ਤਰ੍ਹਾਂ ਦੇ ਚੌਰੇ ਪੰਜਾਬ ਦੇ ਵਿੱਚ ਬਾਦੂ ਨੇ ਜਿੰਨੇ ਵੀ ਪੱਗਾਂ ਵਾਲੇ ਚੌਰੇ ਨੇ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੇ ਉਹ ਸਾਰੇ ਚੌਰੇ ਨੇ ਉਹਨਾਂ ਦੇ ਵੀ ਧੀਆ ਭੈਣਾਂ ਨੇ ਪਰ ਨਹੀਂ ਉਹ ਨਹੀਂ ਦਿੰਦੀਆਂ ਇਹ ਪੈਸਾ ਇਕੱਠਾ ਕਰਕੇ ਹੁਣ ਜਿਸਮ ਪਰੋਸੀ ਦੇ ਧੰਧਿਆਂ ਤੋਂ ਇਹ ਮੰਦਰ ਦੇ ਪੁਜਾਰੀਆਂ ਨੂੰ ਤੇ ਗੁਰਦਾਰੇ ਦੇ ਗ੍ਰਾਂਟੀਆਂ ਨੂੰ ਬਿਆ ਕਰਨਗੇ ਹਰਾਮ ਦੇ ਪੁੱਤ ਪਰ ਤੁਸੀਂ ਤਮਾਸ਼ਾ ਦੇਖੋ ਤਮਾਸ਼ਾ ਦੇਖੋ ਤੁਸੀਂ ਅੱਜ ਤਮਾਸ਼ਾ ਦੇਖ ਰਹੇ ਹੋ ਕੱਲ ਤਮਾਸ਼ੇ ਦੇਖਣ ਵਾਲੇ ਨਹੀਂ ਤੁਸੀਂ ਰਹੋਗੇ ਕਿਉਂਕਿ ਇਹ ਘਰ ਘਰ ਅੱਗ ਪਹੁੰਚਣੀ ਆ ਜਿਹੜੀ ਅੱਗ ਇਹਨਾਂ ਨੇ ਲਾਈ ਆ ਪੰਜਾਬ ਦੇ ਵਿੱਚ ਪਸਤਾਮ ਹੋਗੇ ਬਹੁਤ ਪਸਤਾਮ ਹੋਗੇ ਰੋਇਆ ਕਰੋਗੇ ਪਿੱਟਿਆ ਕਰੋਗੇ ਮੁੜ ਕੇ ਬੇੜਾ ਹੱਥ ਨਹੀਂ ਆਉਣਾ ਇਹ ਹਰਾਮ ਦੇ ਪੁੱਤਾਂ ਨੇ ਨਰਕ ਬਣਾ ਕੇ ਰੱਖ ਦਿੱਤਾ ਨਰਕ ਪੰਜਾਬ ਦਾ ਤੁਹਾਨੂੰ ਨਰਕ ਦੀਂਦਾ ਨਹੀਂ ਹੁਣ ਆ ਜਿੰਨੇ ਲੀਡਰ ਨੇ ਬਣੇ ਫਿਰਦੇ ਨੇ ਪੱਗਾਂ 'ਚ ਸਿਰ ਵਸਾਈ ਲਗ ਲਗ ਪਾਰਟੀਆਂ ਦੇ ਇਹਨਾਂ ਹਰਾਮ ਦੇ ਪੁੱਤਾਂ ਨੂੰ ਕੱਖ ਵੀ ਨਹੀਂ ਦੀਂਦਾ ਅੰਨੇ ਹੋ ਗਏ ਨੇ ਅੰਨੇ ਹੋ ਗਏ ਨੇ ਆਹ ਸਖ ਜਥੇਬੰਦੀਆਂ ਵਾਲੇ ਅੰਨੇ ਹੋ ਗਏ ਨੇ ਗੁਰਦਾਰ ਸਾਹਿਬ ਦੀਆਂ ਕਮੇਟੀਆਂ ਵਾਲੇ ਅੰਨੇ ਹੋ ਗਏ ਨੇ ਕਿਸਾਨ ਜਿਹੜੇ ਧਰਨੇ ਲਾਉਂਦੇ ਨੇ ਉਹ ਜ਼ਮੀਨਾਂ ਲਈ ਧਰਨੇ ਲਾਉਨੇ ਹੋ ਆਹ ਕੰਜਰਖਾਨੇ ਬੰਦ ਨਹੀਂ ਕਰਾ ਸਕਦੇ ਜੋ ਆਮ ਆਦਮੀ ਪਾਰਟੀ ਨੇ ਖੋਲੇ ਨੇ ਹੁਣੇ ਕੰਜਰਖਾਨਿਆਂ ਦਾ ਪੈਸਾ ਗ੍ਰਾਂthi ਸਿੰਘਾਂ ਨੂੰ ਦਿਆ ਕਰਨਗੇ ਮੰਦਰ ਦੇ ਪੁਜਾਰੀਆਂ ਨੂੰ ਦਿਆ ਕਰਨਗੇ ਫਿੱਟੇ ਲਾਨਤ ਤੁਹਾਡੇ ਜਾਣ ਵਾਲਿਆਂ ਦੇ ਆਹ ਦੇਖ ਲਓ ਮਹਿਲਾ ਮੰਡਲ ਵਾਲਿਆਂ ਦੀ ਗੰਦੀ ਕਰਤੂਤ ਹੁਣ ਇਹਨਾਂ ਦੇ ਸਿਕਲ ਨਹੀਂ ਲੱਗੀ ਆ ਮੂੰਹ ਦੇ ਉੱਤੇ ਇਹਨਾਂ ਨੂੰ ਨਹੀਂ ਦਿੰਦਾ ਕਿ ਪੰਜਾਬ ਦੇ ਵਿੱਚ ਜੋ ਭਗਮੰਤਮਾਨ ਨੇ ਗਜਨੀ ਦੇ ਬਾਜ਼ਾਰ ਖੋਲੇ ਨੇ ਜਿੱਥੇ ਜਿਸਮ ਫਰੋਸੀ ਦਾ ਧੰਦਾ ਚੱਲਦਾ ਸਰੇ ਆਮ ਦਿਨ ਪਰ ਰਾਤ ਧੰਦਾ ਚੱਲਦਾ ਹਰ ਇੱਕ ਸ਼ਹਿਰ ਦੇ ਵਿੱਚ ਕੁੜੀਆਂ ਦੋ-ਦੋ ਕੱਪੜਿਆਂ ਦੇ ਵਿੱਚ ਸੜਕਾਂ ਤੇ ਨੰਗੀਆਂ ਖੜਦੀਆਂ ਨੇ ਨਾ ਨਸ਼ਾ ਪਰੋਸਿਆ ਜਾਂਦਾ ਪੰਜਾਬ ਨੂੰ ਕਿਵੇਂ ਤਬਾਹ ਕਰ ਰਿਹਾ ਭਗਮੰਤਮਾਨ ਹਰਾਮ ਦਾ ਇਹਨਾਂ ਨੂੰ ਨਹੀਂ ਦੀਂਦਾ ਆ ਜਿਹੜੀਆਂ ਭਗਮੰਤਮਾਨ ਦੀ ਪਾਰਟੀ 'ਚ ਨੇ ਆਮ ਆਦਮੀ ਪਾਰਟੀ 'ਚ ਔਰਤਾਂ ਨੇ ਇਹਨਾਂ ਦੇ ਚਿਹਰੇ ਦੇਖੋ ਟੀਵੀ ਦੀ ਸਕਰੀਨ ਤੇ ਚਿਹਰੇ ਦੇਖੋ ਇਹ ਔਰਤਾਂ ਨੇ ਇਹਨਾਂ ਨੂੰ ਨਹੀਂ ਦੀਂਦਾ ਕਿ ਆ ਕੀ ਹੋ ਰਿਹਾ ਭਗਮੰਤਮਾਨ ਨੇ ਕੀ ਕੰਜਰਖਾਨਾ ਖੋਲ ਦਿੱਤਾ ਸ਼ਰਮਾਣੀ ਚਾਹੀਦੀ ਆ ਔਰਤਾਂ ਹੋ ਕੇ ਔਰਤਾਂ ਨੂੰ ਹੀ ਫੇਰੇ ਜਿਸਮ ਫਰੋਸੀ ਦੇ ਧੰਦੇ ਤੇ ਲਾਉਂਦੀਆਂ ਨੇ ਓਏ ਆਮ ਆਦਮੀ ਪਾਰਟੀ ਚ ਨੇ ਆ ਮਹਿਲਾ ਮੰਡਲ ਵਾਲੀਆਂ ਕਿੱਥੇ ਨੇ ਕਿਹੜੀ ਖੱਡ ਚ ਵੜੀਆਂ ਹੋਈਆਂ ਨੇ ਜਾਂ ਉਹਨਾਂ ਨੂੰ ਪੈਸੇ ਮਿਲਦੇ ਨੇ ਹਿੱਸੇਦਾਰ ਨੇ ਸਿਰਫ ਇੱਕ ਡਰਾਮੇ ਉਥੇ ਮਹਿਲਾ ਵੇ ਮੁੱਤਿਆ ਉਂਗਲ ਖੜੀ ਕਰਤੀ ਆ ਉਂਗਲ ਖੜੀ ਕਰਤੀ ਇੱਥੇ ਤਾਂ ਕੱਪੜੇ ਹੀ ਤਾਰੇ ਜਾਂਦੇ ਨੇ ਓਏ ਇਥੇ ਤੁਹਾਡੀ ਕਿੱਥੇ ਗਈ ਸਿਆਣਪ ਕਿੱਥੇ ਗਈ ਤੁਹਾਡੀ ਅਕਲ ਕੀ ਤੁਹਾਨੂੰ ਪੈਸੇ ਹੀ ਦਿੰਦੇ ਨੇ ਆ ਹੁਣ ਦੇਖੋ ਅੱਗੇ ਟੀਵੀ ਦੀ ਸਕਰੀਨ ਤੇ ਚੌਰੇ ਚੌਰੇ ਕੰਜਰ ਇਹ ਮੰਤਰੀ ਸੰਤਰੀ ਚੋਰ ਲਟੇਰੇ ਹਰਾਮੀ ਨੇ ਦੇਖੋ ਆਮ ਆਦਮੀ ਪਾਰਟੀ ਦੇ ਕਿੱਡੇ ਕਿੱਡੇ ਦਾੜੇ ਨੇ ਪੱਗਾਂ 'ਚ ਸਿਰ ਬਸਾਏ ਨੇ ਹਰਾਮਦਿਆਂ ਨੇ ਇਹਨਾਂ ਨੂੰ ਨਹੀਂ ਦਿੰਦੇ ਆ ਜੋ ਗਜਨੀ ਦੇ ਬਾਜ਼ਾਰ ਖੋਲੇ ਨੇ ਭਗਮੰਤ ਮਾਨ ਨੇ ਜਿਸਮ ਪਰੋਸੀ ਦੇ ਧੰਦੇ ਇਹਨਾਂ ਨੂੰ ਨਹੀਂ ਦਿੰਦੇ ਦਿੰਦੇ ਨੇ ਹਰਾਮ ਦੇ ਪੁੱਤ ਪੈਸੇ ਲੈਂਦੇ ਨੇ ਇਹਨਾਂ ਦੇ ਵੀ ਧੀਆਂ ਨੇ ਇਹਨਾਂ ਦੇ ਵੀ ਬੇਟੀਆਂ ਨੇ ਕਿਸੇ ਸਮਿਆਂ 'ਚ ਕਹਿੰਦੇ ਸੀ ਕਿ ਪੰਜਾਬੀਆਂ ਨੇ ਉਹ ਗਜਨੀ ਦੇ ਬਾਜ਼ਾਰਾਂ 'ਚੋਂ ਕੁੜੀਆਂ ਸੜਵਾ ਕੇ ਲੈਂਦੀਆਂ ਅੱਜ ਪੰਜਾਬੀ ਸਿਰ ਦੇ ਵਿੱਚ ਪੱਗਾਂ ਬਸਾ ਕੇ ਖੁਦ ਬਾਜ਼ਾਰ ਖੋਲਦੇ ਨੇ ਇਹ ਵੀ ਪੰਜਾਬੀ ਨੇ ਉਹ ਵੀ ਪੰਜਾਬੀ ਸੀ ਸ਼ਰਮ ਆਣੀ ਚਾਹੀਦੀ ਐ ਇਸ ਤਰ੍ਹਾਂ ਦੇ ਪੰਜਾਬੀਆਂ ਦੇ ਮਰ ਜਣ ਜ਼ਹਿਰ ਖਾ ਕੇ ਗੂੰ ਖਾ ਲੈਣ ਗੂੰ ਇਹ ਤੋਂ ਬਿਨਾਂ ਤਾਂ ਗੂੰ ਖਾ ਲੈਣ ਲਹਣਤਾ ਇਸ ਤਰ੍ਹਾਂ ਦੇ ਕਲੰਕਤ ਲੋਕਾਂ ਦੇ ਇਹ ਕਲੰਕਤ ਨੇ ਕਲੰਕਤ ਗੂੰ ਖਾ ਲੈਣਾ ਆ ਦਿੱਲੀ ਵਾਲਾ ਭਈਆ ਹਰਾਮ ਦਾ ਪੁੱਤ ਆ ਡੀਜੀਪੀ ਪੰਜਾਬ ਦਾ ਹਰਾਮ ਦਾ ਪੁੱਤ ਬਿਹਾਰੀ ਗੌਰਵ ਇਹ ਕੰਜਰ ਇਸ ਤਰ੍ਹਾਂ ਦੇ ਧੰਦੇ ਕਰਵਾਉਂਦਾ ਪੈਸੇ ਬਣਾਉਂਦਾ ਮਰ ਜਾਓ ਤੁਸੀਂ ਜ਼ਹਿਰ ਖਾ ਲੋ ਹਰਾਮ ਦੇਓ ਪੁੱਤੋ ਕਿਸ ਤਰ੍ਹਾਂ ਦੇ ਗੋਰਖ ਧੰਦੇ ਕਰਦੇ ਹੋ ਪੰਜਾਬ ਦੇ ਵਿੱਚ ਹੁਣ ਕਿੱਥੇ ਨੇ ਸਿੱਖ ਜੱਥੇਬੰਦੀਆਂ ਹੁਣ ਕਿੱਥੇ ਨੇ ਹੋਰਾਂ ਪਾਰਟੀਆਂ ਦੇ ਐਮ.ਐਲ.ਏ ਮੰਤਰੀ ਚੋਰ ਲਟੇਰੇ ਕਿੱਥੇ ਨੇ ਸਿੱਖ ਜੱਥੇਬੰਦੀਆਂ ਕਿੱਥੇ ਆ ਤੁਹਾਡੀ ਸਿਆਣਫ ਗੂੰ ਖਾਨੇ ਹੋ ਗੂੰ ਤੁਸੀਂ ਇਸ ਤਰ੍ਹਾਂ ਦੇ ਧੰਦੇ ਨਹੀਂ ਕਰਦੇ ਗੂੰ ਖਾਨੇ ਹੋ ਗੂੰ ਖਾਨੇ ਹੋ ਤੁਸੀਂ ਹਰਾਮ ਦੇ ਹੋ ਗੂੰ ਖਾਨੇ ਹੋ ਤੁਹਾਨੂੰ ਸ਼ਰਮ ਨਹੀਂ ਚਾਹੀਦੀ ਆ ਓਏ ਆਮ ਆਦਮੀ ਪਾਰਟੀ ਵਾਲਿਓ ਹਰਾਮ ਦੇ ਹੋ ਪੁੱਤੋ ਤੁਸੀਂ ਹੁਣ ਐਂ ਕਰੋ ਮੰਤਰੀਓ ਸੰਤਰੀਓ ਜਦੋਂ ਉੱਥੇ ਜਾਣੇ ਹੋ ਨਾ ਪਾਰਲੀਮੈਂਟ ਦੇ ਵਿੱਚ ਉੱਥੇ ਤੁਸੀਂ ਹੁਣ ਨਾਲ ਬੋਰੀਆਂ ਤੇ ਤੇਲ ਵਾਲੀਆਂ ਬੋਤਲਾਂ ਵੀ ਨਾਲ ਲੈ ਜਾਇਆ ਕਰੋ ਕਿ ਤੁਸੀਂ ਵੀ ਹੁਣ ਇਹੀ ਕੰਮ ਸ਼ੁਰੂ ਕਰੋ ਆਪ ਖੁਦ ਵੀ ਕਿਉਂਕਿ ਹੁਣ ਤੁਸੀਂ ਪੰਜਾਬ ਦੇ ਵਿੱਚ ਧੰਦੇ ਤਾਂ ਸ਼ੁਰੂ ਕਰ ਦਿੱਤੇ ਨੇ ਚੰਗੇ ਤਰ੍ਹਾਂ ਸਾਰੇ ਧੰਦੇ ਵਾਲੇ ਬਣ ਜੋ ਹਰਾਮ ਦਿਓ ਤੁਹਾਡੇ ਕੋਲੋਂ ਇਹ ਉਮੀਦ ਨਹੀਂ ਸੀ ਕਿ ਤੁਸੀਂ ਇੰਨਾ ਪੰਜਾਬ ਦਾ ਨਰਕ ਬਣਾ ਕੇ ਰੱਖੋਗੇ ਬਣਾ ਦਿੱਤਾ ਪਰ ਤੁਸੀਂ ਸ਼ਰਮ ਨਹੀਂ ਚਾਹੀਦੀ ਆ ਸ਼ਰਮੋ ਓਏ ਪੰਜਾਬ ਦੇ ਲੋਕੋ ਕਦੋਂ ਉੱਠੋਗੇ ਕਦੋਂ ਨਿਕਲੋਗੇ ਉਸ ਦਿਨ ਜਿੱਦਣ ਤੁਹਾਡੀਆਂ ਬੱਚੀਆਂ ਨੂੰ ਫੜ-ਫੜ ਕੇ ਇਹ ਜਿਹੜੇ ਇਹਨਾਂ ਨੇ ਬਾਜ਼ਾਰ ਖੋਲੇ ਨੇ ਉੱਥੇ ਖੜੀਆਂ ਕਰ ਦਿੱਤਾ ਉਸ ਦਿਨ ਉਸ ਦਿਨ ਬੋਲੋਗੇ ਅੱਜ ਨਹੀਂ ਬੋਲਣਾ ਤੁਸੀਂ ਆਈ ਨਾ ਆ ਜਿਹੜੀਆਂ ਬਾਂਦਰੀਆਂ ਜੀਆਂ ਫੋਟੋਆਂ ਦਿਖਾ ਰਿਹਾ ਜਿਨ੍ਹਾਂ ਦੀ ਇਹਨਾਂ ਨੂੰ ਸ਼ਰਮ ਨਹੀਂ ਆਉਂਦੀ ਹੁਣ ਇਹਨਾਂ ਨੂੰ ਕੀ ਕਹਾ ਔਰਤਾ ਕਹਾ ਜਾਂ ਕੰਜਰੀਆਂ ਕਹਾ ਉਹ ਮਹਿਲਾ ਮੰਡਰ ਵਾਲੀਆਂ ਨੂੰ ਔਰਤਾਂ ਕਹਾ ਜਾਂ ਸਾਰੀਆਂ ਨੂੰ ਕੰਜਰੀਆਂ ਕਹਾ ਜੇ ਤਾਂ ਔਰਤਾਂ ਨੇ ਤਾਂ ਆਵਾਜ਼ ਉਠਾਉਣ ਜੇ ਕੰਜਰੀਆਂ ਨੇ ਤਾਂ ਚੁੱਪ ਕਰਕੇ ਬੈਠੀਆਂ ਰਹਿਣ ਕੋ ਕੰਜਰੀਆਂ ਤਾਂ ਕੰਜਰੀਆਂ ਹੀ ਹੁੰਦੀਆਂ ਨੇ ਕੰਜਰ ਤਾਂ ਕੰਜਰੀ ਹੁੰਦੇ ਨੇ ਬੋਲਦੇ ਥੋੜਾ ਹੁੰਦੇ ਨੇ ਹੁਣ ਦੇਖਦੇ ਆ ਕਿ ਤੁਸੀਂ ਕੰਜਰ ਬਣਨਾ ਕੰਜਰੀਆਂ ਬਣਨਾ ਜਾਂ ਤੁਸੀਂ ਪੰਜਾਬ ਨੂੰ ਬਚਾਉਣਾ ਇਹ ਕੰਜਰਖਾਨੇ ਤੋਂ ਇਹ ਤੁਸੀਂ ਦੇਖੋ ਸੋਚੋ